ਤੁਸੀਂ ਦੇਖ ਰਹੇ ਹੋ Nirpakh Post. Nirpakh Post ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਆਪਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ। ਸੋ ਛੇ ਜੂਨ ਉੱਨੀ ਸੌ ਚੁਰਾਸੀ ਅੰਮ੍ਰਿਤ ਵੇਲੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਹੁੰਦੀ ਹੈ ਅਕਾਲ ਤਖਤ ਸਾਹਿਬ ਦੇ ਸਾਹਮਣੇ। ਕਿਹਾ ਜਾਂਦਾ ਵੀ ਜਿੱਥੇ ਦੋਨੇ ਨਿਸ਼ਾਨ ਸਾਹਿਬ ਸ਼ੋਭਿਤ ਨੇਗੇ, ਉਹਨਾਂ ਦੇ ਨਜ਼ਦੀਕ ਅਕਾਲ ਤਖਤ ਸਾਹਿਬ ਦੇ ਤੇ ਡਿਉਢੀ ਦੇ ਦਰਮਿਆਨ ਹਰਿਮੰਦਰ ਸਾਹਿਬ ਵੱਲ ਨਤਮਸਤਕ ਹੋਣ ਤੋਂ ਬਾਅਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਹੈ ਹੋ ਜਾਂਦੀ ਹੈ, ਉੱਥੇ ਉਹਨਾਂ ਦੀ ਸ਼ਹੀਦੀ ਹੁੰਦੀ ਹੈਗੀ। ਸੋ ਉਹਨਾਂ ਦੀ ਸ਼ਹੀਦੀ ਨੂੰ ਲੈ ਕੇ ਬਹੁਤ ਤਰ੍ਹਾਂ ਦੀਆਂ ਗੱਲਾਂ ਬਾਤਾਂ ਬਾਅਦ ਦੇ ਵਿੱਚ ਉੱਠਦੀਆਂ ਆਈਆਂ। ਹਾਲਾਂਕਿ ਜੇ ਗੱਲ ਕਰੀਏ ਤਾਂ ਇੱਕੀ ਸਾਲ ਤਾਂ ਦਮਦਮੀ ਟਕਸਾਲ ਨੇ ਹੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹੀਦੀ ਨੂੰ ਇੱਕ ਤਰ੍ਹਾਂ ਲੁਕੋਈ ਰੱਖਿਆ, ਕਿਹਾ ਗਿਆ ਕਿ ਸੰਤ ਚੜ੍ਹਦੀ ਕਲਾ ਦੇ ਵਿੱਚ ਹਨ। ਪਰ ਉਸ ਤੋਂ ਬਾਅਦ ਵੀ ਅੱਜ ਇਕਤਾਲੀਵਾਂ ਜਿਹੜਾ ਘੱਲੂਘਾਰਾ ਦਿਵਸ ਆ ਉਹ ਮਨਾਇਆ ਗਿਆ ਗਾ। ਤੋਂ ਉਸ ਤੋਂ ਉਪਰੰਤ ਇਹਨਾਂ ਸਾਰੇ ਸਮਿਆਂ ਦੇ ਵਿੱਚ ਜੇ ਚਾਲੀ ਇਕਤਾਲੀ ਸਾਲ ਦੇ ਦਰਮਿਆਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਉੱਠਦੀਆਂ ਰਹੀਆਂ ਨੇ। ਕਈ ਵਾਰ ਭਾਰਤੀ ਫੌਜਾਂ ਦੇ ਅਫਸਰਾਂ ਵੱਲੋਂ ਉਹਨਾਂ ਦੀ ਸ਼ਹਾਦਤ ਬਾਰੇ ਭਰਮ ਭੁਲੇਖੇ ਪਾਏ ਗਏ, ਬਹੁਤ ਸਾਰੀਆਂ ਗੱਲਾਂ ਕੀਤੀਆਂ ਗਈਆਂ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਦੋਂ ਅਕਾਲ ਤਖਤ ਸਾਹਿਬ ਦੇ ਉੱਪਰ ਗੋਲੀਬਾਰੀ ਹੋਈ ਸੀ ਉਹਦੇ ਵਿੱਚ ਦੱਬੇ ਗਏ, ਉਹਦੇ ਵਿੱਚ ਦੱਬਣ ਨਾਲ ਸ਼ਹਾਦਤ ਹੋ ਗਈ ਉਹਨਾਂ ਦੇ ਉੱਪਰ, ਕੋਈ ਕਿਸ ਤਰ੍ਹਾਂ ਦਾ ਕੋਈ ਕਿਸ ਤਰ੍ਹਾਂ ਦਾ ਬੜੇ ਤਰ੍ਹਾਂ ਦੇ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਗਈ। ਪਰ ਸੰਤਾਂ ਦੀ ਸ਼ਹਾਦਤ ਬਾਰੇ ਇੱਕ ਅਸਲ ਸਰਕਾਰੀ ਚਸ਼ਮਦੀਦ ਗਵਾਹ, ਅਤੇ ਉਹ ਗਵਾਹ ਕੌਣ ਹੈ? ਉਹ ਗਵਾਹ ਗੀ ਉਹਨਾਂ ਦੀ ਪੋਸਟਮਾਰਟਮ ਰਿਪੋਰਟ। ਸੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਪੋਸਟਮਾਰਟਮ ਰਿਪੋਰਟ ਹੈ ਜਿਹੜੀ ਉਹ ਦੱਸਦੀ ਹੈ ਕਿ ਉਹਨਾਂ ਦੀ ਸ਼ਹਾਦਤ ਕਿਵੇਂ ਹੋਈ ਔਰ ਕਿੰਨੀਆਂ ਗੋਲੀਆਂ ਉਹਨਾਂ ਨੂੰ ਲੱਗੀਆਂ ਔਰ ਕਿਸ ਪਾਸਿਓਂ ਗੋਲੀਆਂ ਲੱਗੀਆਂ ਔਰ ਕਿਸ ਪਾਸੇ ਵੱਲ ਉਹ ਗੋਲੀਆਂ ਜਿਹੜੀਆਂ ਉਹਨਾਂ ਦੇ ਸਰੀਰ ਦੇ ਵਿੱਚੋਂ ਦੀ ਪਾਰ ਹੋਈਆਂ। ਸੋ ਇਹ ਸਾਰੀ ਗੱਲਬਾਤ ਜਿਹੜੀ ਹੈਗੀ ਪੂਰੀ ਦੀ ਪੂਰੀ ਸਥਿਤੀ ਹੈ ਇਹ ਸਪਸ਼ਟ ਕਰਦੀ ਹੈ ਉਹਨਾਂ ਦੀ ਪੋਸਟਮਾਰਟਮ ਰਿਪੋਰਟ। ਸੋ ਬਹੱਤਰ ਘੰਟੇ ਤਕਰੀਬਨ ਇਹ ਜੰਗ ਆ ਜਿਹੜੀ ਭਾਰਤੀ ਫੌਜਾਂ ਦੇ ਨਾਲ ਲੜੀ ਗਈ, ਮੁੱਠੀ ਭਰ ਸਿੰਘ ਸੀਗੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ। ਸੋ ਉਹਨਾਂ ਦੇ ਮਤਲਬ ਜਿਹੜੀ ਸ਼ਹਾਦਤ ਬਾਰੇ ਜੇ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਜਿਹੜੀ ਕਿ ਆਰ ਟੀ ਆਈ ਰਾਹੀਂ ਅੰਮ੍ਰਿਤਸਰ ਸਿਵਲ ਸਰਜਨ ਤੋਂ ਲਈ ਗਈ ਰਿਪੋਰਟ ਹੈ, ਉਹਦੇ ਮੁਤਾਬਕ ਆਉਂਦਾ ਕਿ ਉਹਨਾਂ ਦੇ ਸਰੀਰ ਦੇ ਉੱਪਰ ਚੌਦਾਂ ਜ਼ਖਮ ਆ ਜਿਹੜੇ ਗੋਲੀਆਂ ਦੇ ਜ਼ਖਮ ਸਨ ਅਤੇ ਦੋ ਨਿਸ਼ਾਨ ਉਹਨਾਂ ਦੇ ਪੈਰਾਂ ਦੇ ਵਿੱਚ ਨੇ, ਜਿਹਨੂੰ ਬਲਾਸਟ ਇੰਜਰੀ ਕਿਹਾ ਜਾਂਦਾ, ਭਾਵ ਬੰਬ ਫਟਿਆ ਉਹਨਾਂ ਦੇ ਪੈਰਾਂ ਦੇ ਵਿੱਚ, ਉਹਦੇ ਨਾਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਜਿਹੜੇ ਪੈਰਾਂ ਦੇ ਵਿੱਚ ਜ਼ਖਮ ਹੋਏ। ਸੋ ਇਹ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਦੱਸਦੀ ਹੈ ਕਿ ਸਾਰੇ ਦੀਆਂ ਸਾਰੀਆਂ ਗੋਲੀਆਂ ਜਿਹੜੀਆਂ ਸੰਤਾਂ ਨੂੰ ਉਹ ਸਾਹਮਣੇ ਤੋਂ ਲੱਗੀਆਂ ਹੋਈਆਂ ਨੇਗੀਆਂ। ਇਹ ਜਿਹੜੀ ਸਿਵਲ ਸਰਜਨ ਦਫ਼ਤਰ ਅੰਮ੍ਰਿਤਸਰ ਤੋਂ ਪ੍ਰਾਪਤ ਹੋਈ ਜਿਹੜੀ ਰਿਪੋਰਟ ਹੈਗੀ, ਲੰਮਾ ਸਮਾਂ ਪੁਰਾਣਾ ਹੋ ਗਿਆ, ਉਸ ਸਮੇਂ ਰਿਪੋਰਟ ਹੈ ਜਿਹੜੀ ਅਸੀਂ ਇਹ ਲਈ ਸੀਗੀ, ਸਾਡੇ ਕਿਸੇ ਸੱਜਣ ਨੇ ਜਿਹੜੀ ਰਿਪੋਰਟ ਹੈ ਉਹਨਾਂ ਤੋਂ ਆਰ ਟੀ ਆਈ ਤਹਿਤ ਲਈ ਸੀਗੀ। ਇਹਦੇ ਵਿੱਚ ਦੱਸਿਆ ਗਿਆ ਹੈ ਕਿ ਡਾਕਟਰ ਦਵਿੰਦਰ ਸ਼ਰਮਾ ਉਹਨਾਂ ਨੇ ਇਹ ਪੋਸਟਮਾਰਟਮ ਰਿਪੋਰਟ ਹੈ ਜਿਹੜੀ ਤਿਆਰ ਕੀਤੀ ਸੀਗੀ। ਸੱਤ ਜੂਨ ਉੱਨੀ ਸੌ ਚੁਰਾਸੀ ਨੂੰ ਸ਼ਾਮ ਅੱਠ ਵਜੇ ਇਹ ਪੋਸਟਮਾਰਟਮ ਰਿਪੋਰਟ ਆ ਜਿਹੜੀ ਤਿਆਰ ਕੀਤੀ ਗਈ ਸੀਗੀ। ਅਤੇ ਇਹਦੇ ਵਿੱਚ ਦੱਸਿਆ ਗਿਆ ਕਿ ਅੰਮ੍ਰਿਤਸਰ ਪੁਲਿਸ ਦੇ ਏ ਡਿਵੀਜ਼ਨ ਦੇ ਜਿਹੜੇ ਸੁਦਾਗਰ ਸਿੰਘ ਨਾਮ ਦਾ ਇੱਕ ਪੁਲਿਸ ਅਧਿਕਾਰੀ ਹੈ, ਉਹ ਇੱਕ ਲਾਸ਼ ਲੈ ਕੇ, ਭਾਵ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਪੋਸਟਮਾਰਟਮ ਰਿਪੋਰਟ ਦੇ ਵਿੱਚ ਵਰਤੇ ਜਾਂਦੇ ਸ਼ਬਦ ਹੁੰਦੇ ਆ ਵੀ ਡੈੱਡ ਬੋਡੀ ਲੈ ਕੇ ਉਹ ਜਿਹੜਾ ਹੈਗਾ ਸੁਦਾਗਰ ਸਿੰਘ ਨਾਮ ਦਾ ਇੱਕ ਪੁਲਿਸ ਅਧਿਕਾਰੀ ਹੈ, ਉਹ ਹਸਪਤਾਲ ਦੇ ਵਿੱਚ ਆਉਂਦਾ ਅਤੇ ਉਸ ਡੈੱਡ ਬੋਡੀ ਦੀ ਉਸ ਜਿਹੜੀ ਸਰੀਰ ਹੁੰਦਾ ਉਹਦੀ ਜਿਹੜੀ ਸ਼ਨਾਖਤ ਹੈ ਉਹ ਜਿਹੜਾ ਐਸ ਆਈ ਦਰਸ਼ਨ ਸਿੰਘ ਹੈ, ਜਿਹੜਾ ਸੀ ਆਈ ਏ ਸਟਾਫ ਦੇ ਵਿੱਚ ਉਸ ਸਮੇਂ ਲੱਗਿਆ ਹੁੰਦਾ, ਉਹ ਉਹਦੀ ਸ਼ਨਾਖਤ ਕਰਦਾ ਹੈਗਾ। ਅਤੇ ਉਹਦੇ ਸ਼ਨਾਖਤ ਦੇ ਵਿੱਚ ਦੱਸਿਆ ਜਾਂਦਾ ਵੀ ਜਿਹੜੀ ਇਹ ਸਰੀਰ ਹੈ, ਮ੍ਰਿਤਕ ਸਰੀਰ ਹੈ, ਇਹ ਜਰਨੈਲ ਸਿੰਘ, ਜਿਨ੍ਹਾਂ ਦੀ ਉਮਰ ਲਗਭਗ ਅਠੱਤੀ ਸਾਲ ਹੈ, ਪੁੱਤਰ ਜੋਗਿੰਦਰ ਸਿੰਘ, ਵਾਸੀ ਰੋਡੇ, ਪੁਲਿਸ ਸਟੇਸ਼ਨ ਬਾਘਾ ਬਾਘਾ ਪੁਰਾਣਾ ਅਤੇ ਜ਼ਿਲ੍ਹਾ ਫਰੀਦਕੋਟ, ਉਹਨਾਂ ਦੀ ਹੈ। ਅਤੇ ਇਸ ਰਿਪੋਰਟ ਦੇ ਮੁਤਾਬਕ ਇਹ ਛੇ ਫੁੱਟ ਲੰਬੇ ਵਿਅਕਤੀ ਦੀ ਇਹ ਜਿਹੜੀ ਡੈੱਡ ਬੋਡੀ, ਭਾਵ ਇਹ ਜਿਹੜਾ ਮ੍ਰਿਤਕ ਸਰੀਰ ਸੀ, ਇਹਦਾ ਕੱਦ ਆ ਜਿਹੜਾ ਛੇ ਫੁੱਟ ਦੱਸਿਆ ਗਿਆ। ਅਤੇ ਇਹਦੇ ਵਿੱਚ ਦੱਸਿਆ ਗਿਆ ਵੀ ਇਸ ਸਰੀਰ ਦੇ ਉੱਪਰ ਇੱਕ ਜਿਹੜਾ ਕਛਹਿਰਾ, ਕੱਸਾ ਜਿਹਨੂੰ ਕਹਿ ਸਕਦੇ ਕਛਹਿਰਾ ਪਾਇਆ ਹੋਇਆ ਸੀ ਅਤੇ ਇਹਦੇ ਨਾਲ ਚੋਲਾ ਸਰੀਰ ਦੇ ਉੱਪਰ ਸੀ ਅਤੇ ਦੋਹਾਂ ਹੱਥਾਂ ਦੇ ਵਿੱਚ ਲੋਹੇ ਦੇ ਕੜੇ ਆ ਜਿਹੜੇ ਉਹ ਪਹਿਨੇ ਹੋਏ ਸੀ। ਪਰ ਇਸ ਪੋਸਟਮਾਰਟਮ ਰਿਪੋਰਟ ਦੇ ਵਿੱਚ ਗਾਤਰੇ ਵਾਲੀ ਕਿਰਪਾਨ ਦੀ ਜਾਂ ਸੰਤਾਂ ਦੇ ਹੱਥ ਵਿੱਚ ਜਿਹੜਾ ਫੜਿਆ ਹੁੰਦਾ ਤੀਰ ਸੀਗਾ, ਉਹਦਾ ਕਿਤੇ ਵੀ ਕੋਈ ਜ਼ਿਕਰ ਹੈ ਜਿਹੜਾ ਉਹ ਨਹੀਂ ਕੀਤਾ ਗਿਆ। ਅਤੇ ਪੋਸਟਮਾਰਟਮ ਕਰਨ ਵਾਲਾ ਜਿਹੜਾ ਡਾਕਟਰ ਹੈ ਉਹ ਆਪਣੀ ਰਿਪੋਰਟ ਦੇ ਵਿੱਚ ਅੱਗੇ ਦਰਜ ਕਰਦਾ ਹੈਗਾ ਕਿ ਇਸ ਵਿਅਕਤੀ ਦੀ ਜਿਹੜੀ ਮੌਤ ਹੈ ਉਹ ਗੋਲੀਆਂ ਵੱਜਣ ਕਾਰਨ ਹੋਈ ਹੈ। ਜਿਹੜਾ ਮਤਲਬ ਉਹ ਜਿਸ ਤਰ੍ਹਾਂ ਦੀ ਰਿਪੋਰਟ ਡਾਕਟਰੀ ਰਿਪੋਰਟ ਦੇ ਵਿੱਚ ਲਿਖਿਆ ਜਾਂਦਾ ਹੈਗਾ, ਉਹਨੇ ਲਿਖਿਆ ਵੀ ਇਹਦੀ ਮੌਤ ਦਾ ਕਾਰਨ ਹੈ ਜਿਹੜਾ ਇਹ ਸਰੀਰ ਦੇ ਵਿੱਚ ਵੱਜੀਆਂ ਹੋਈਆਂ ਗੋਲੀਆਂ ਨੇਗੀਆਂ। ਅਤੇ ਉਹਨਾਂ ਨੇ ਦੱਸਿਆ ਕਿ ਇਹਦੇ ਉੱਪਰ ਚੌਦਾਂ ਨਿਸ਼ਾਨ ਸਰੀਰ ਦੇ ਉੱਪਰ, ਇਸ ਜਿਹੜਾ ਸਰੀਰ ਹੈਗਾ, ਮ੍ਰਿਤਕ ਸਰੀਰ ਹੈ, ਇਹਦੇ ਉੱਪਰ ਚੌਦਾਂ ਚੌਦਾਂ ਨਿਸ਼ਾਨ ਗੋਲੀਆਂ ਦੇ ਨੇਗੇ। ਅਤੇ ਇਹਦੇ 'ਚ ਉਹ ਦੱਸਦੇ ਆ ਵੀ ਇੱਕ ਨੰਬਰ, ਕਿਉਂਕਿ ਨਿਸ਼ਾਨਾਂ ਦੇ ਉੱਪਰ ਬਕਾਇਦਾ ਨੰਬਰ ਲੱਗੇ ਹੁੰਦੇ ਆ ਵੀ ਕਿਹੜਾ ਇੱਕ ਨੰਬਰ ਨਿਸ਼ਾਨ ਹੈ, ਦੋ ਨੰਬਰ ਨਿਸ਼ਾਨ ਹੈ ਡੈੱਡ ਬੋਡੀ ਦੇ ਉੱਪਰ। ਉਸ ਤਰ੍ਹਾਂ ਜਿਹੜਾ ਉਹਦਾ ਇੱਕ ਬਣਾਇਆ ਹੁੰਦਾ ਚਾਰਟ, ਉਹਦੇ ਉੱਪਰ ਵੀ ਉਹ ਦਰਸਾਇਆ ਹੁੰਦਾ ਗਾ ਬਕਾਇਦਾ, ਜਿੱਥੇ ਲਿਖਤੀ ਰਿਪੋਰਟ ਦੇ ਹੁੰਦਾ ਉੱਥੇ ਉਹ ਦੱਸਿਆ ਵੀ ਹੁੰਦਾ ਗਾ। ਅਤੇ ਉਹ 'ਚ ਕਹਿੰਦੇ ਆ ਵੀ ਜਿਹੜਾ ਇੱਕ ਨੰਬਰ ਜਿਹੜਾ ਹੈਗਾ ਜ਼ਖਮ ਹੈਗਾ, ਇਹ ਜ਼ਖਮ ਮੱਥੇ ਦੇ ਸੱਜੇ ਪਾਸੇ ਗੋਲੀ ਵੱਜੀ ਹੈਗੀ, ਸਾਹਮਣੇ ਮੱਥੇ ਦੇ ਸੱਜੇ ਪਾਸੇ ਗੋਲੀ ਜਿਹੜੀ ਵੱਜਦੀ ਹੈਗੀ। ਅਤੇ ਦੋ ਨੰਬਰ ਨਿਸ਼ਾਨ ਹੈ ਜਿਹੜਾ ਉਹ ਦੱਸਦੇ ਆ ਵੀ ਫਿਰ ਉਹ ਗੋਲੀ ਹੈ ਜਿਹੜੀ ਗੱਲ੍ਹ ਦੇ ਉੱਪਰ ਲੱਗੀ ਹੈਗੀ। ਅਤੇ ਇਹਦੇ ਵਿੱਚ ਇਹ ਦੱਸਿਆ ਜਾਂਦਾ ਵੀ ਇਹ ਦੋਨੇ ਨਿਸ਼ਾਨ ਜਿਹੜੇ ਜੁੜਦੇ ਹੈਗੇ, ਸੱਜੇ ਪਾਸੇ ਵੱਜ ਕੇ, ਭਾਵ ਉਹ ਜਿਹੜੀ ਗੋਲੀ ਆ ਮੱਥੇ ਦੇ ਵਿੱਚੋਂ ਵੱਜ ਕੇ ਅਤੇ ਉਹ ਖੱਬੇ ਪਾਸੇ ਗੱਲ੍ਹ ਦੇ ਵਿੱਚ ਦੀ ਨਿਕਲੀ ਹੈ, ਜਿਹਨੇ ਮੂੰਹ ਦੇ ਵਿੱਚ ਹੀ ਮਤਲਬ ਕੁਝ ਦੰਦ ਆ ਜਿਹੜੇ ਉਹ ਵੀ ਟੁੱਟੇ ਹੋਏ ਆ, ਮੂੰਹ ਦੀਆਂ ਹੱਡੀਆਂ ਜਿਹੜੀਆਂ ਜਬਾੜਾ ਕਹਿ ਸਕਦੇ ਹਾਂ, ਉਹ ਵੀ ਉਸ ਮਤਲਬ ਉਸ ਗੋਲੀ ਦੇ ਨਾਲ ਟੁੱਟ ਗਿਆ। ਸੋ ਇਹ ਇੱਕ ਨੰਬਰ ਵਾਲਾ ਜਿਹੜਾ ਨਿਸ਼ਾਨ ਹੈ ਦੋ ਨੰਬਰ ਨਾਲ ਮਤਲਬ ਜੁੜਦਾ। ਇਹਦੇ ਵਿੱਚ ਉਹਨਾਂ ਨੇ ਇਹ ਵੀ ਜ਼ਿਕਰ ਇਹਦਾ ਮੂੰਹ ਦੇ ਵਿੱਚੋਂ ਕੁਝ ਟੁੱਟੇ ਹੋਏ ਦੰਦ ਵੀ ਮਿਲੇ ਇਸ ਗੋਲੀ ਦੇ ਕਾਰਨ, ਵੀ ਇਹ ਵੀ ਜ਼ਿਕਰ ਆ। ਅਤੇ ਇਸੇ ਤਰ੍ਹਾਂ ਫਿਰ ਜਿਹੜਾ ਉਹ ਤਿੰਨ ਨੰਬਰ ਵਾਲਾ ਨਿਸ਼ਾਨ ਦੱਸਦੇ ਹੈਗੇ, ਇਹ ਦੱਸਦੇ ਆ ਵੀ ਜਿਹੜਾ ਸੱਜੇ ਪਾਸੇ ਕੰਨ ਦੇ ਉੱਪਰ ਇਹ ਨਿਸ਼ਾਨ ਆ ਜਿਹੜਾ ਵੱਜਦਾ, ਸੱਜੇ ਪਾਸੇ ਕੰਨ ਦੇ ਉੱਪਰ ਇਹ ਨਿਸ਼ਾਨ ਜਿਹੜਾ ਵੱਜਿਆ ਹੋਇਆ ਨਿਸ਼ਾਨ, ਇਹ ਗੋਲੀ ਹੈ ਜਿਹੜੀ ਕੰਨ ਦੇ ਉੱਪਰ ਵੱਜਦੀ ਹੈਗੀ ਅਤੇ ਇਹਦਾ ਵੀ ਮਤਲਬ ਕੰਨ ਦੇ ਉੱਪਰੋਂ ਵੱਜ ਕੇ ਇਹ ਖੱਬੇ ਪਾਸੇ ਜਿਹੜੀ ਨਿਕਲ ਜਾਂਦੀ ਹੈਗੀ ਸਿਰ ਦੇ ਪਿਛਲੇ ਪਾਸੇ। ਅਤੇ ਇਹ ਵੀ ਜਿਹੜਾ ਤਿੰਨ ਨੰਬਰ ਅਤੇ ਚਾਰ ਨੰਬਰ ਦਾ ਜਿਹੜਾ ਹੈਗਾ ਜ਼ਖਮ ਹੈ, ਇਹ ਆਪਸ ਵਿੱਚ ਹੀ ਮਿਲਦਾ ਹੈਗਾ। ਭਾਵ ਤਿੰਨ ਨੰਬਰ ਵਾਲੀ ਗੋਲੀ ਅੱਗਿਓਂ ਵੱਜ ਕੇ ਜਿਹੜੀ ਪਿਛਲੇ ਪਾਸੇ ਸਿਰ ਦੇ ਨਿਕਲੀ ਦਿਖਾਈ ਦਿੱਤੀ ਹੈਗੀ। ਇਸੇ ਤਰ੍ਹਾਂ ਪੰਜ ਨੰਬਰ ਵਾਲਾ ਨਿਸ਼ਾਨ ਆ, ਜਿਹੜੀ ਪੰਜ ਨੰਬਰ ਵਾਲੀ ਗੋਲੀ ਆ, ਉਹ ਕਹਿੰਦੇ ਆ ਵੀ ਸੱਜੀ ਬਾਂਹ 'ਤੇ ਵੱਜੀ ਹੈ ਅਤੇ ਜਿਹੜੀ ਇਹ ਬਾਂਹ ਦੇ ਵਿੱਚ ਦੀ ਛੇ ਨੰਬਰ ਨਿਸ਼ਾਨ ਹੈ ਮਗਰਲੇ ਪਾਸੇ ਨਿਕਲ ਗਈ ਬਾਂਹ ਦੇ ਵਿੱਚ ਦੀ। ਸੋ ਇਸੇ ਤਰ੍ਹਾਂ ਹੀ ਅੱਗੇ ਉਹਨਾਂ ਨੇ ਕਿਹਾ ਵੀ ਜਿਹੜਾ ਸੱਤ ਨੰਬਰ ਵਾਲਾ ਨਿਸ਼ਾਨ ਹੈ, ਇਹ ਖੱਬੇ ਪਾਸੇ ਬੱਖੀ ਦੇ ਵਿੱਚ ਸਾਹਮਣੇ ਤੋਂ ਵੱਜੀ ਗੋਲੀ ਹੈ ਅਤੇ ਅੱਠ ਨੰਬਰ ਨਿਸ਼ਾਨ ਹੈ ਜਿਹੜੀ ਉਹ ਸੱਜੀ ਬੱਖੀ ਦੇ ਪਿਛਲੇ ਪਾਸੇ ਨਿਸ਼ਾਨ ਹੈ, ਭਾਵੇਂ ਸੱਜੇ ਪਾਸੇ ਸਿੱਧੀ ਗੋਲੀ ਵੱਜ ਕੇ ਪਿੱਠ ਵਾਲੇ ਪਾਸਿਓਂ ਬਾਹਰ ਨਿਕਲੀ ਦਿਖਾਈ ਹੈਗੀ। ਇਹ ਵੀ ਉਸ ਪੋਸਟਮਾਰਟਮ ਰਿਪੋਰਟ ਦੇ ਵਿੱਚ ਆਉਂਦਾ ਹੈਗਾ। ਸੋ ਇਸੇ ਤਰ੍ਹਾਂ ਹੀ ਜੇ ਗੱਲ ਕਰਦੇ ਹਾਂ ਨੌ ਨੰਬਰ ਵਾਲੇ ਦਾ ਜ਼ਿਕਰ ਹੈਗਾ ਅਤੇ ਸੱਜੇ ਪੈਰ ਤੋਂ ਉੱਪਰ ਇੱਕ ਨਿਸ਼ਾਨ ਹੈਗਾ, ਜਿਹੜਾ ਦਸ ਨੰਬਰ ਵਾਲਾ ਨਿਸ਼ਾਨ ਆ ਉਹ ਵੀ ਮਤਲਬ ਸ ਸੱਜੇ ਪੈਰ ਤੋਂ ਥੋੜ੍ਹਾ ਉੱਪਰ ਦਿਖਾਇਆ ਗਿਆ ਹੈਗਾ। ਇਹ ਦੋਵੇਂ ਜਿਹੜੇ ਖੱਬੇ ਅਤੇ ਸੱਜੇ ਪੈਰ ਦੇ ਦਰਮਿਆਨ, ਭਾਵ ਦੋਨਾਂ ਦੇ ਇੱਕ ਪੈਰ ਅੰਦਰਲੇ ਪਾਸੇ ਪੈਰਾਂ ਦੇ ਇਹ ਜਿਹੜੇ ਜ਼ਖਮ ਦਿਖਾਏ ਗਏ। ਇਹਦੇ ਵਿੱਚ ਦੱਸਿਆ ਗਿਆ ਵੀ ਇਹ ਜਿਹੜੀ ਇਹਦੇ 'ਤੇ ਲਿਖਿਆ ਬਲਾਸਟ ਇੰਜਰੀ ਹੈਗੀ, ਭਾਵ ਇਹਨੂੰ ਦੱਸਿਆ ਉਹਨਾਂ ਨੇ ਕਿ ਕੋਈ ਬੰਬ ਵਗੈਰਾ ਫਟਿਆ ਉਹਨਾਂ ਦੇ ਉੱਤੇ ਕੋਈ ਜਾਂ ਗ੍ਰਨੇਡ ਫਟਿਆ ਜਿਹਦੇ ਕਾਰਨ ਇਹ ਜ਼ਖਮ ਹੋਇਆ। ਇਸੇ ਤਰ੍ਹਾਂ ਗਿਆਰਾਂ ਨੰਬਰ ਵਾਲਾ ਜ਼ਖਮ ਹੈ, ਇਹ ਜਿਹੜਾ ਇਹ ਖੱਬੇ ਗਿੱਟੇ ਦੇ ਵੱਜੀ ਗੋਲੀ ਦਾ ਨਿਸ਼ਾਨ ਹੈ ਅਤੇ ਜਿਹੜਾ ਅੰਦਰਲੇ ਪਾਸੇ ਤੋਂ ਵੱਜੀ ਹੋਈ ਹੈਗੀ। ਇਸੇ ਤਰ੍ਹਾਂ ਬਾਰਾਂ ਨੰਬਰ ਵਾਲਾ ਜਿਹੜਾ ਇਹ ਸੱਜੇ ਪੈਰ ਦੇ ਬਾਹਰਲੇ ਪਾਸੇ ਤੋਂ ਵੱਜਿਆ ਹੋਇਆ ਨਿਸ਼ਾਨ ਹੈ, ਇਹ ਵੀ ਆਪਸ ਵਿੱਚ ਹੀ ਦੋਨੇ ਨਿਸ਼ਾਨ ਮਿਲਦੇ ਹੋਏ ਨੇਗੇ, ਭਾਵ ਇਹ ਵੀ ਗੋਲੀ ਆ ਜਿਹੜੀ ਵਿੱਚ ਵੱਜ ਕੇ ਆਰ ਪਾਰ ਹੋਈ ਵੀ ਹੈਗੀ ਪੈਰ ਵਾਲੇ ਪਾਸਿਓਂ। ਅਤੇ ਇਸੇ ਤਰ੍ਹਾਂ ਤੇਰ੍ਹਾਂ ਨੰਬਰ ਵਾਲਾ ਜਿਹੜਾ ਨਿਸ਼ਾਨ ਆ, ਉਹ ਕਹਿੰਦੇ ਆ ਵੀ ਜਿਹੜਾ ਜ਼ਖਮ ਆ ਇਹ ਮੱਥੇ ਦੇ ਸੱਜੇ ਪਾਸੇ ਗੋਲੀ ਦਾ ਨਿਸ਼ਾਨ ਆ ਅਤੇ ਚੌਦਾਂ ਨੰਬਰ ਵਾਲਾ ਨਿਸ਼ਾਨ ਆ ਜਿਹੜਾ ਇਹ ਸਿਰ ਦੇ ਪਿਛਲੇ ਪਾਸੇ ਨਿਸ਼ਾਨ ਹੈਗਾ। ਇਸੇ ਤਰ੍ਹਾਂ ਤੇਰ੍ਹਾਂ ਅਤੇ ਚੌਦਾਂ ਜਿਹੜਾ ਨੰਬਰ ਹੈ ਇਹ ਵੀ ਜੁੜਦੇ ਨੇ ਆਪਸ ਵਿੱਚ ਹੀ ਜਿਹੜੇ ਇਹ ਦੋਨੇ ਜ਼ਖਮ ਨੇਗੇ। ਸੋ ਇਸ ਤਰ੍ਹਾਂ ਹੀ ਭਾਵ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ ਨੌ ਅਤੇ ਦਸ ਨੰਬਰ ਵਾਲਾ ਜ਼ਖਮ ਦੱਸਦੇ ਆ, ਉਹਨੂੰ ਡਾਕਟਰਾਂ ਨੇ ਇੰਜਰੀ ਬਲਾਸਟ ਦੱਸਿਆ, ਭਾਵ ਉਹ ਕਿਹੜਾ ਮਤਲਬ ਜਿਹੜਾ ਬਲਾਸਟ ਇੰਜਰੀ ਦੱਸਦੇ ਆ ਉਹਨੂੰ, ਤੋਂ ਭਾਵ ਵੀ ਉਹ ਬੰਬ ਫਟਣ ਦੇ ਨਾਲ ਮਤਲਬ ਜਿਹੜੇ ਉਹ ਜ਼ਖਮ ਹੋਏ ਹੈਗੇ। ਅਤੇ ਬਾਕੀ ਸਾਰੇ ਜਿਹੜੇ ਉਹਨੂੰ ਉਹ ਫਾਇਰ ਆਰਮਜ਼ ਇੰਜਰੀਜ਼ ਉਹਨਾਂ ਨੇ ਲਿਖਿਆ, ਭਾਵ ਉਹ ਗੋਲੀਆਂ ਦੇ ਨਿਸ਼ਾਨ ਨੇਗੇ ਜਿਹੜੀਆਂ ਸਾਰੇ ਦੀਆਂ ਸਾਰੀਆਂ ਸੰਤਾਂ ਦੇ ਸਾਹਮਣੇ ਪਾਸਿਓਂ ਵੱਜੀਆਂ ਹੋਈਆਂ ਨੇ, ਉਹ ਖੱਬੇ ਪਾਸਿਓਂ ਜਾਂ ਵੱਜ ਕੇ ਜਿਹੜੀਆਂ ਸੱਜੇ ਪਾਸੇ ਵੱਲ ਨਿਕਲੀਆਂ ਨੇਗੀਆਂ, ਸੱਜੇ ਪਾਸੇ ਵੱਜ ਕੇ ਖੱਬੇ ਪਾਸੇ ਵੱਲ ਨਿਕਲੀਆਂ ਨੇ, ਸੋਰੀ। ਇਸ ਤਰ੍ਹਾਂ ਮਤਲਬ ਉਹ ਜ਼ਖਮ ਆ ਜਿਹੜੇ ਸਾਰੇ ਅਗਲੇ ਪਾਸਿਓਂ ਵੱਜ ਕੇ ਸਰੀਰ ਦੇ ਪਿਛਲੇ ਪਾਸੇ ਸਾਰੇ ਜ਼ਖਮ ਨਿਕਲੇ ਹੋਏ ਆ। ਸੋ ਇਹ ਸਰਕਾਰੀ ਰਿਪੋਰਟ ਹੈ ਜਿਹੜੀ ਪੋਸਟਮਾਰਟਮ ਰਿਪੋਰਟ ਹੈ, ਇਹ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਵੀ ਚਸ਼ਮਦੀਦ ਗਵਾਹ ਉਹਨਾਂ ਦੀ ਉਸ ਸ਼ਹਾਦਤ ਦੀ ਕਿ ਸੰਤ ਜਰਨੈਲ ਸਿੰਘ ਖਾਲਸਾ ਨੂੰ ਸਾਰੀਆਂ ਗੋਲੀਆਂ ਜਿਹੜੀਆਂ ਸਾਹਮਣੇ ਮੱਥਿਓਂ ਵੱਜੀਆਂ ਨੇ। ਭਾਵ ਉਹਨਾਂ ਨੇ ਜਿਹੜਾ ਦੁਸ਼ਮਣ ਦਾ ਮੁਕਾਬਲਾ ਹੈਗਾ ਉਹ ਸਿੱਧੇ ਮੱਥੇ ਕੀਤਾ। ਉਹਨਾਂ ਦੀ ਪਿੱਠ 'ਤੇ ਕੋਈ ਵੀ ਨਿਸ਼ਾਨ ਨਹੀਂ ਹੈਗਾ। ਪਿੱਠ 'ਤੇ ਜੇ ਕੋਈ ਨਿਸ਼ਾਨ ਹੈ ਤਾਂ ਉਹ ਹੈ ਜਿਹੜਾ ਅੱਗਿਓਂ ਗੋਲੀ ਵੱਜ ਕੇ ਪਿੱਠ ਵਾਲੇ ਪਾਸਿਓਂ ਨਿਕਲੀ ਹੋਈ ਹੈ। ਸੋ ਇਸ ਤਰ੍ਹਾਂ ਦੀ ਸ਼ਹਾਦਤ ਹੈ ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਹੋਈ ਹੈ, ਜਿਹਨੂੰ ਕਿ ਸਰਕਾਰੀ ਰਿਪੋਰਟ ਖੁਦ ਦੱਸਦੀ ਹੈ ਵੀ ਉਹਨਾਂ ਨੇ ਕਿਸ ਤਰ੍ਹਾਂ ਸਿੱਧੇ ਮੱਥੇ ਦੁਸ਼ਮਣ ਦਾ ਜਿਹੜਾ ਮੁਕਾਬਲਾ ਕੀਤਾ। ਸੋ ਤੁਸੀਂ ਜੁੜੇ ਰਹੋ nirpakh post ਦੇ ਨਾਲ। ਸੋ ਇਸ ਪੋਸਟਮਾਰਟਮ ਰਿਪੋਰਟ ਹੈ ਜਿਹੜੀ, ਇਹਦੇ ਵਿੱਚ ਜੋ ਕੁਝ ਆਇਆ ਗਾ ਉਹਦੇ ਬਾਰੇ ਤੁਸੀਂ ਕੀ ਵਿਚਾਰ ਰੱਖਦੇ ਹੋ, ਇਹ ਵੀ ਜ਼ਰੂਰ ਕਮੈਂਟ ਕਰਿਓ। ਧੰਨਵਾਦ।